ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ।
आइए देखते हैं।
ਮੇਰੇ ਹਿਸਾਬ ਦੇ ਨਾਲ ਇਹਨੂੰ 50 ਤੋਂ 60 ਜਿੰਦੇ ਲੱਗੇ ਆ।
ਮਾਮਾ, ਅੱਧਾ ਦਿਨ ਤਾਂ ਜਿੰਦਰੇ ਖੋਲ੍ਹਦੇ ਲੰਘ ਜਾਣਾ, ਸਫ਼ਰ ਕੀ ਕਰਨਾ ਇਹਨੇ। ਚਾਬੀਆਂ ਪਾਉਣ ਵਾਸਤੇ ਜੇਬ ਨਹੀਂ, ਝੋਲਾ ਰੱਖਿਆ ਹੋਣਾ। ਕਿਸੇ ਚੋਰ ਨੇ ਸਾਈਕਲ ਨਾਲ ਜਿੰਦੇ ਵੀ ਵੇਚ ਦੇਣੇ ਆ।
ਵੇਖ ਸਕਦੇ ਹੋ ਤੁਸੀਂ ਬਰੀਕੀ ਦੇ ਨਾਲ, ਆ ਵੇਖੋ।
ਟਾਰਜਨ, ਇਹ ਨਾ ਹੋਵੇ ਕਿਤੇ ਚਾਬੀਆਂ ਜੇਬ 'ਚ ਰਹਿ ਜਾਣ, ਅਗਲੇ ਨੇ ਮੋਢਿਆਂ ਤੇ ਸਾਰਾ ਕੁਝ ਚੁੱਕ ਕੇ ਲੈ ਜਾਣਾ। ਪਰਮਾਤਮਾ ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਬਾਈ, ਦਵਾਣੇ ਦਾ ਸੰਸਕਾਰ ਕਦੋਂ ਕਰਨਾ ਵਾ? ਪੈਸੇ ਪੂਰੇ ਕਰ ਰਿਹਾ ਪਤੰਦਰ। ਛਿਲਕਾ ਵੀ ਕਿਸੇ ਪਾਸੇ ਲਾਊ, ਸੁੱਟੇਗਾ ਨਹੀਂ ਇਹ। ਹੁਣ ਸੁਕਾ ਕੇ ਹੈਲਮਟ ਬਣਾਓ।
ਕੁਛ ਨਹੀਂ ਕਰਨਾ, ਬਸ ਆਹ ਰਸਤੇ ਉੱਪਰ ਦੀ ਜਾਣਾ ਤੇ ਗਾਂਹ ਉੱਪਰ ਉਹ ਕੰਮ ਚੱਲਦਾ ਗਾ, ਉੱਥੇ ਰੋਟੀ ਫੜਾ ਕੇ ਆਉਣੀ ਹੈਗੀ।
ਇੱਕ ਦਿਹਾੜੀ ਲੱਗੂ ਫਿਰ ਤਾਂ। ਬਾਈ, ਤਨਖਾਹ ਸਾਨੂੰ ਮਿਲੂ ਕਿ ਸਾਡੇ ਘਰਦਿਆਂ ਨੂੰ? ਠੀਕ ਆ ਭਾਈ, ਤੂੰ ਗਾਂਹ ਗਾਂਹ ਰਸਤਾ ਦੱਸੀਂ, ਫਿਰ ਅਸੀਂ ਤੇਰੇ ਪਿੱਛੇ ਆਵਾਂਗੇ।
ਜਾਂ ਤੁਸੀਂ ਪੈਦਲ ਸਕਦੇ ਹੋ, ਸਾਈਕਲ ਤੇ ਸਕਦੇ ਹੋ, ਮੋਟਰਸਾਈਕਲ ਤੇ ਸਕਦੇ ਹੋ, ਉਹ ਤੁਹਾਡੀ ਆ ਜ਼ਿੰਮੇਵਾਰੀ।
ਨਾ ਬਾਈ, ਅਸੀਂ ਕਾਰ ਤੇ ਜਾਣਾ। ਮਰਨਾ ਵਾ ਕੰਮ ਕਰਕੇ।
ਆਹ ਦੇਖੋ, ਮੈਂ ਵੀ ਸਰਪੇ ਲੈ ਕੇ ਆਇਆ, ਮੈਂ ਕਿਹੜਾ ਫੁੱਦੂ ਤੁਰਿਆ ਫਿਰਦਾ।
ਬਾਈ, ਇਹਨੂੰ ਪੀ ਲੈ ਤੇ ਕੰਮ ਨਿਬੇੜ। ਤੈਨੂੰ ਲਾਈਕ ਕਰਦਾ ਛੋਟੇ ਵੀਰ, ਅਸੀਂ ਕਿਹੜਾ ਫੁੱਦੂ ਤੁਰੇ ਫਿਰਦੇ ਆ। ਫੁੱਦੂ ਅਸੀਂ ਆ ਜਿਹੜੀ ਤੇਰੀ ਸਾਰੀ ਵੀਡੀਓ ਦੇਖਦੇ ਆ। ਮੁਬਾਰਕਾਂ ਬਾਈ, ਅਸੀਂ ਕਿਹੜਾ ਫੁੱਦੂ ਤੁਰੇ ਫਿਰਦੇ ਆ।
ਤੁਹਾਡੇ ਪੂਰੇ ਲਾਣੇ ਦੀ ਕਮਾਈ ਹੋਣੀ ਇਹਦੇ 'ਚ, 1.5 ਲੱਖ ਦੀ ਹੈ। ਪੂਰਾ ਲਾਣਾ ਤੁਹਾਡਾ ਨਹੀਂ, ਮਤਲਬ ਕਿ ਪੂਰੇ।
1.25 ਲੱਖ ਦੀ ਲਾਹਨਤ ਮੇਰੇ ਵੱਲੋਂ। ਤੁਹਾਡਾ ਪੂਰਾ ਲਾਣਾ ਹੀ 1.5 ਲੱਖ ਕਮਾ ਸਕਦਾ। ਭੁੱਖੇ ਨੰਗੇ ਸਾਲੇ ਮੇਰੇ ਇਸ ਕੰਮ ਤੇ ਹੋ ਗਏ। ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਉਠਾਇਆ ਨਾ ਕਰੋ ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ, ਲੈ ਕਰ ਲੈ।
ਵਾਲ ਲੀਕ ਹੋਇਆ ਲੱਗਦਾ। ਹਵਾ ਹੀ ਘੱਟ ਆ ਬਸ, ਡਰੋ ਨਾ। ਇਹ ਤਾਂ ਪੰਜਾਬ ਰੋਡਵੇਜ ਲੱਗਦੀ ਆ।
ਗੱਲ ਹੁਣ ਆ ਬੱਬਿਆ, ਸਾਰਾ ਟੱਬਰ ਹੀ ਪੈ ਗਿਆ ਓਏ।
ਇਹਨਾਂ ਕਰਕੇ ਹੀ ਜਹਾਜ਼ ਪਲਟਦੇ ਆ। ਬਚੋ ਜੇ ਬਚ ਹੁੰਦਾ ਇਸ਼ਾਰਾ ਕੀਤਾ ਰੱਬ ਨੇ। ਫੇਰ ਕਹਿੰਦੇ ਆ ਬੂਟਾ ਗਾਲਾਂ ਕੱਢਦਾ ਵਾ।
ਤੇ ਇਹ ਭਾਜੀ ਦੀ ਕਟਿੰਗ ਹਾਂ, ਇੱਥੇ ਰੱਖ।
ਜਿਵੇਂ ਕੱਟਾ ਮੁੰਨਿਆ ਹੁੰਦਾ। ਸਾਬਣਦਾਨੀ ਬਣਾ ਦਿੱਤੀ, ਜਿਵੇਂ ਚੋਰੀ ਪੱਠੇ ਬੱਧੇ ਹੁੰਦੇ ਆ। ਚੰਗਾ ਹੱਥ ਖੋਲ੍ਹਿਆ ਲੱਗਦਾ ਕਿਸੇ ਨੇ। ਵੀਰ, ਤੂੰ ਜਾ ਕੇ ਨਾਈ ਨੂੰ ਫੜ, ਮੈਂ ਪੁਲਿਸ ਲੈ ਕੇ ਆਉਣਾ।
ਭੈਣ ਕੱਢਤੀ ਸਾਰੇ ਕੰਮ ਦੀ। ਐਡ ਵੀ ਫ੍ਰੀ ਹੋ ਗਈ ਜੇ। ਭੈਣ ਕੱਢਤੀ ਪੱਖੇ ਦੀ। ਗੱਦੇ ਦੀ ਐਡ ਕਰਤੀ, ਪੱਖੇ ਵਾਲੇ ਕੰਪਨੀ ਨੂੰ ਮਾਰਕੀਟ ਡਾਊਨ ਕਰਤੀ। ਫੜਿਆ ਨਹੀਂ ਜਾਂਦਾ ਹੁਣ। ਜੇ ਫੜਿਆ ਨਹੀਂ ਜਾਂਦਾ, ਉਹਨੂੰ ਘਸੁੰਨੀ ਡਹਿ ਪਏ ਜੇ। ਬਿੱਲੂ ਤੁਮਾਰੀ ਜੇਲ ਸੇ ਫਰਾਰ। ਅਗਲਾ 4x ਲੈ ਕੇ ਨਿਕਲਦਾ।
ਪਰਾਂ ਹਟ, ਪਰ ਸਹੀ ਹਟ ਜਾ ਕਿ ਚਪੇੜੇ ਖਾਣੇ ਆ।
ਬਾਈ ਤੂੰ ਉੱਤਰ ਕੇ ਇਹਦੀ ਹਿੱਕ 'ਚ ਲੱਤਾਂ ਮਾਰ। ਬਾਈ ਸਟੰਟ ਕਰਕੇ ਇਹਦੀ ਹਿੱਕ ਉੱਤੇ ਟਾਇਰ ਚਾੜ੍ਹ ਦੇ। ਬਾਹਾਂ ਤੋਂ ਵੀ ਜਾਊ ਏ। ਜਮਦੂਤ ਦਾ ਝੋਟਾ। ਇਹਨਾਂ ਲੱਛਣਾਂ ਕਰਕੇ ਲੱਗਦਾ ਰੇਹੜੀ ਤੇ ਆ। ਚਪੇੜਾਂ ਨਾ ਮਾਰੀਂ ਬਾਈ, ਲੱਤਾਂ ਮਾਰ ਲਈ।
ਹੋ ਪਹਿਲਾ ਗੇਅਰ ਪਾ ਕੇ ਬਿੱਲੋ ਤੁਰ ਪਈ ਗੱਡੀ।
ਅੱਗੇ ਨਾਕਾ ਲੱਗਿਆ ਮਾਮਾ। ਇਹ ਕਰੂ ਗੇਅਰ ਬਾਕਸ ਦਾ ਕੰਮ।
ਰਾਜ ਭਾਗ ਛੱਡਤਾ, ਸੁੱਖ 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 ਪੰਜਾਬ ਛੱਡਤਾ।
ਤੇਰੀ ਕੋਈ ਦਵਾਈ ਚੱਲਦੀ ਆ, ਦੱਸੀਂ ਮੈਨੂੰ। ਫੈਮਿਲੀ ਰਿਐਕਸ਼ਨ ਵੀਡੀਓ ਰਹਿ ਗਈ ਬ੍ਰੋ।
ਦੇਖ ਹੱਸਦਾ ਹੌਸਲੇ ਚ ਹੋ ਜੇ ਫਿਰ ਪੁੱਤ ਜੱਟ ਦਾ, ਫੇਰ ਆ ਕੇ
ਚੱਪਲ ਪਾ ਕੇ ਚੱਲਾ ਵੀਰ ਕੈਨੇਡਾ। ਕੁੜੀ ਹਵਾ ਗਰਮੀਆਂ 'ਚ ਸਰਦੀ ਕੱਪੜੇ ਪਾਈ ਬੈਠਾ। ਆਪਣੇ ਰੂਮ ਤੋਂ ਬਾਹਰ ਤੱਕ ਆ ਗਿਆ ਵੀਰ। 12-13 ਦੀ ਚਾਬੀ। ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਜੇ ਕਿਤੇ ਬੈਂਕ 'ਚ ਅੰਗੂਠਾ ਲਾਉਣਾ ਲੱਗ ਪਿਆ ਤਾਂ। ਗੱਭਰੂ ਦੀ ਪਕੜ ਪਲਾਸ ਵਰਗੀ। ਇਹ ਕਾਲਾ ਜਾਦੂ ਕਰਦੀ ਲੱਗਦੀ ਆ ਮੈਨੂੰ ਤਾਂ। ਬੇਬੇ ਦੇਖ ਰਹੀ ਆ ਮੇਕਅਪ ਕਿੰਨਾ ਕੁ ਕੀਤਾ। ਬੇਬੇ ਦੇ ਮੰਤਰ ਦਾ ਕੋਈ ਅਸਰ ਨਹੀਂ ਹੋਇਆ ਲੱਗਦਾ। ਕਹਿੰਦਾ ਤੁਹਾਡੇ ਤੇ ਤਰਸ ਵੀ ਆਉਂਦਾ, ਕੋਈ ਹੋਰ ਕੰਮ ਸਿੱਖ ਲਓ। ਕਹਿੰਦਾ ਥੋੜ੍ਹਾ ਖੁੱਲ੍ਹ ਕੇ ਵਜਾ ਮਾਰ ਕੇ। ਕਹਿੰਦਾ ਮਿੱਤਰੋ ਕੀ ਹਾਲ ਚਾਲ ਹੈ ਬੇਰੁਜ਼ਗਾਰੀ ਦਾ। ਸਿੱਧੀ ਤਰ੍ਹਾਂ ਵਜਾ ਨਹੀਂ ਸਕਦਾ। ਦੰਦ ਕੱਢਦਾ ਹਰਾਮਜ਼ਾਦਾ।
ਖਹਿ ਕੇ ਵੇਖਣ ਪਾਈਏ ਨਾ, ਪਤਾ ਲੱਗ ਜੂ ਕਿੰਨਾ।
ਮੱਝ ਘੱਟ ਊਠ ਵੱਧ ਲੱਗ ਰਹੀ ਆ। 40 ਲੀਟਰ ਵਾਲੀ। ਇਹਨੇ ਦੁੱਧ ਦੇਣਾ ਵਾ ਕਿ ਪਿਲਾਉਣਾ ਪੈਣਾ ਸਾਨੂੰ? ਸ਼ਿਕਾਰੀ ਕੁੱਤੀ ਵਰਗਾ ਲੱਕ ਕਰ ਰੱਖਿਆ ਇਹਦਾ।
ਮਾਮਾ, ਮਿਹਨਤ ਤੇ ਸ਼ੁਰੂ ਕਰਤੀ ਆ ਤੇ ਸਰੀਰ ਬੜਾ ਦੁਖਣ ਡਿਆ ਵਾ।
ਛੋਟੇ ਭੀਮ ਵਾਲਾ ਕਾਲੀਆ ਮਿਲ ਗਿਆ ਏ। ਉਹ ਮਾਮਾ ਤੈਨੂੰ ਮਿਹਨਤ ਵੇਖ ਕੇ ਸ਼ਰਮ ਆ ਗਈ ਹੋਣੀ ਆ।
ਸਰੀਰ ਤੇ ਬੰਦੇ ਦਾ ਦੁਖਣ ਡਿਆ, ਹੁਣ ਮੇਰਾ ਇਰਾਦਾ ਘਿਓ ਘੂ ਲਿਆ ਕੇ ਤੇ ਗਿਰੀਆਂ ਗੁਰੀਆਂ ਖਾਇਆ ਕਰੀਏ।
ਤੂੰ ਵੀਰ ਘਿਓ ਛੱਡ, ਰੋਟੀ ਵੀ ਬੰਦ ਕਰ ਥੋੜ੍ਹੇ ਦਿਨ। ਜਿਹੜੀਆਂ ਪਹਿਲਾਂ ਖਾਧੀਆਂ ਉਹ ਤਾਂ ਕੱਢ ਲਾ ਪਹਿਲਾਂ। ਮਿਹਨਤ ਕਰਦੇ ਰਹੋ ਵੀਰੇ, ਇੱਕ ਦਿਨ ਬਹੁਤ ਹਾਰ ਮੰਨ ਜਾਓਗੇ।
कांपते हाथों से शमशीर उठाया ना करो ਘੋੜਿਆ।
ਪਿਆਜੀ ਮਿਸਤਰੀ। ਜਦੋਂ ਹਲਵਾਈ ਕੈਟਰਿੰਗ ਦੇ ਨਾਲ ਨਾਲ ਮਕਾਨਾਂ ਦੇ ਵੀ ਠੇਕੇ ਮਾਰਨ ਲੱਗ ਜੇ, ਜਦੋਂ ਹਲਵਾਈ ਮਿਸਤਰੀ ਬਣ ਜੇ।
ਜੀ ਅੱਜ ਮੈਂ ਆਈ ਸੀ ਆਪਣਾ ਕੈਨੇਡਾ। ਦੇਖੋ, ਕੈਨੇਡਾ ਦੇ ਵਿੱਚ ਇਸ ਤਰ੍ਹਾਂ ਹੁੰਦਾ ਏ।
ਦਿਹਾੜੀ ਲਾਉਣ ਚੱਲੀ ਹੋਣੀ ਆ ਨਰੇਗਾ 'ਚ। ਕੈਨੇਡਾ 'ਚ ਵੀ ਲਲੜੀ ਰੋਡ ਆ। ਬੀਬੀ ਜੀ, ਪਿੱਛੇ ਲੰਡਨ ਬ੍ਰਿਜ ਦਾ ਸੀਨ ਆ ਗਿਆ।
ਬਾਈ, ਮੇਰਾ ਭਾਈ ਮੂਸੇ ਵਾਲਾ ਬਾਈ ਮੇਰੇ ਨਾਲ ਹੀ ਆ, ਮੇਰੇ ਨਾਲ ਬੈਠਾ ਖੜਾ।
ਕੌਣ ਕਹਿੰਦਾ ਬਾਈ ਮਾਲ ਤੇਜ਼ ਨਹੀਂ ਹੁੰਦਾ? ਹੋਰ ਕਿਹੜਾ ਮੱਥੇ ਤੇ ਲਿਖਿਆ ਹੁੰਦਾ, ਆਦਤਾਂ ਤੋਂ ਪਤਾ ਲੱਗ ਜਾਂਦਾ। ਪ੍ਰੈਗਾ ਦਾ ਕਸੂਰ ਆ, ਇਹਦਾ ਕੋਈ ਕਸੂਰ ਨਹੀਂ ਆ। ਇੰਨਾ ਕਰਕੇ ਕਹਿੰਦੇ ਆ 300 ਬੰਦਾ, ਤੁਸੀਂ 500 ਮੰਨ ਕੇ ਚੱਲੋ। ਅਸਲੀ ਪਕੌੜੇ ਪਾਰ ਬੰਦਾ ਮਿਲ ਗਿਆ। ਪਕੌੜਿਆਂ ਦਾ ਜਾਨੀ ਦੁਸ਼ਮਣ। ਪਕੌੜੇ ਤੋਂ ਬਾਅਦ ਰੋਟੀ ਲੱਗਣੀ ਆ, ਉਹ ਵੀ ਖਾਣੀ ਤੂੰ ਭਰਾਵਾ।
ਯਾਰ ਨੇ ਕਿ ਨਹੀਂ? ਮਾਹੌਲ ਤਾਂ ਵੀ ਬੰਨਿਆ ਪਿਆ।
ਇਹਦੇ ਨਹੀਂ ਹੁੰਦੇ ਹੁਣ ਚਿੱਟੇ ਵਾਲ। ਭੈਣ ਦਾ ਵੀਰ ਛਾਤੀ ਵੀ ਡਾਈ ਕਰੀ ਫਿਰਦਾ। ਕਾਲੀ ਸਕਾਰਪੀਓ ਮੋਡੀਫਾਈ। ਮੈਨੂੰ ਲੱਗਦਾ ਲੁੱਕ ਵਾਲੇ ਡਰਾਮੇ ਵਿੱਚ ਡਿੱਗ ਪਿਆ ਏ।
ਉਹ ਚੱਲ ਸੇਵਕਾ ਇੱਥੇ ਤੇ।
ਬਿਜਲੀ ਡਾਇਰੈਕਟ ਡਿੱਗੂ ਹੁਣ। 10 ਮੀਟਰ ਤੱਕ ਬਾਹਾਂ ਮੋਰ ਬਣ ਜਾਣੀਆਂ, ਸਪੈਸ਼ਲ ਗੜੇਮਾਰੀ ਤੋਂ ਬਚਣ ਲਈ। ਟਾਵਰ ਨਾਲ ਸਿੱਧਾ ਕਨੈਕਸ਼ਨ। ਮਾੜਾ ਬੰਦਾ ਥੱਲੇ ਆ ਕੇ ਮਰ ਜੂ। ਜਾਫਰ ਸਵਾਰੀ ਨਾ ਨਾ ਬਿਮਲ ਸਫਾਰੀ, ਜਾਫਰ ਸਵਾਰੀ ਨਾ ਨਾ ਗੁਟਕਾ ਸਪਾਰੀ। ਨਰੇਗਾ ਦੇ ਕੰਮ ਤੇ ਚੱਲੇ ਆ ਲੱਗਦਾ। ਪਿੱਛੇ ਟਰੰਪ ਸਫਾਰੀ ਬੈਠਾ ਹੋਇਆ। ਵੈਰ ਨੇ ਰੰਗ ਕਿੱਥੋਂ ਕੱਢ ਕੇ ਲਿਆਉਣੀ ਐ? ਬਦਾਮਾਂ ਦਾ ਪਤਾ ਰੇਟ ਕੀ ਆ? ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਕਿ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.